ਵਧਾਈਆਂ ਭੈਣੇ ਤੈਨੂੰ।
ਲੱਡੂ ਖਾਇਓ ਨਾ ਹਲੇ, ਖੜ ਜਾਓ, ਸੀਨ ਚਾਣਗੇ ਇੱਧਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਅੱਜ ਅਸੀਂ ਸਾਡੇ ਮੁੰਡੇ ਦਾ ਵਿਆਹ ਕਰ ਲਿਆ ਜੀ, ਉਹ ਵੀ ਦੁਬਾਰਾ।
ਹਾਂ, ਹੋਦ ਆ ਗਿਆ ਜੀ।
ਦੋ ਚਾਰ ਵਾਰ ਤੂੰ ਸਮਝ ਨਾ ਚੜ ਗਿਆ ਤੂੰ ਤਾਂ।
ਇਹ ਤੂੰ ਬਹੂ ਨੂੰ ਕਿਵੇਂ ਜੇ ਦੇਖੀ ਜਾਂਦਾ ਤੂੰ ਕੋਡਾ ਜਾ ਹੋ ਹੋ ਕੇ। ਉਹ ਪੌਦਾ ਨਾ ਤੋੜਦੀ ਬਹੂ ਨੂੰ ਦੇਖਦਾ।
ਦਿਖਾਣਾ ਮੈਂ ਕਿਵੇਂ ਦੇਖਦੇ ਸੀ। ਮੈਂ ਬੋਲ ਕੇ ਹਾਂਜੀ ਮਿੱਤਰ ਪਿਆਰੋ, ਆ ਹੈਗੀ ਆਪਣੀ ਆਰਟਿਸਟ ਪਿੰਕੋ ਉਰਫ ਪਿੰਕੀ। ਹਾਂ, ਇਹ ਉਹ ਹੈ ਜਿਹੜੇ ਮੁੰਡੇ ਦਾ ਵਿਆਹ ਹੈ, ਉਹਦੇ ਬਾਪ ਦੀ ਰਨ ਅਮ, ਘਰ ਵਾਲੀ ਘਰ ਵਾਲੀ ਘਰ ਵਾਲੀ ਬਾਈ।
ਦੂਜੀ ਘਰ ਵਾਲੀ।
ਇਹ ਨੀਤੂ।
ਇਹ ਮੂਰਤੀ।
ਮੂਰਤੀ ਜੱਗੇ ਨੇ ਕੱਲ ਫੇਰ ਕੁਰਤੀ। ਆਹ ਸਾਡਾ ਕੈਮਰਾਮੈਨ, ਆਹ ਸਾਡਾ ਬਾਪੂ ਨੀ ਚੌਰਾ। ਬਾਪੂ ਬਾਪੂ ਆ ਸੱਬਾ।
ਇੱਧਰ।
ਸੱਬਾ ਦੇਖੋ ਬਾਈ, ਸੱਬਾ ਬਲਾ ਰਖਿਆ, ਸੱਬਾ ਕਰਕੇ ਫਲਾਈ ਆਵਾਂ। ਆ ਰਾਜੋ, ਭੋਲਾ, ਜੱਸੋ।
ਕੀ ਹੋ ਰਿਹਾ? ਚਲੋ ਤੇ ਆ ਵੀਡੀਓ ਨਾ ਬਣਾਈ ਓਏ।
ਕਿਹੜੀ ਹੋਈ? ਨਾ ਨਾ।
ਦੂਜੀ ਵਾਰ ਤੇਨੇ ਮੁੰਡਾ
ਪੂਰਾ ਰੋਬ ਚ ਭੈਣੇ, ਮੇਰਾ ਮੁੰਡਾ ਤਾਂ ਕਈ ਵਿਆਹ ਕਰਾਊਗਾ, ਹਿੰਮਤ ਹੋਣੀ ਚਾਹੀਦੀ ਹੈ ਬੰਦੇ 'ਚ। ਹਾਂ, ਘਰ ਬਾਰ ਵਧੀਆ ਹੋਣਾ ਚਾਹੀਦਾ।
ਬੈਠਾ।
ਘਰ ਬਾਰ ਤਾਂ ਭੈਣੇ ਤੁਹਾਡਾ ਠੀਕ ਠੀਕ ਹੀ ਹੈ। ਨਹੀਂ ਕਰਾਇਆ ਵਿਆਹ ਬੁੜੇ ਨਾਲ ਆਦਾ ਮੇਰਾ ਘਰ ਵਾਲਾ ਪੱਟ ਲਿਆ। ਨਹੀਂ, ਘਰ ਬਾਰ ਤਾਂ ਸਾਰਾ ਮੈਂ ਸਾਂਭ ਲਿਆ, ਮੁੰਡੇ ਨੂੰ ਕਾਹਦੇ ਸਿਰ ਤੇ ਵਿਆਹ ਲਿਆ ਹੀ ਹੁਣ ਤੂੰ? ਕੋਈ ਗੱਲ ਨਹੀਂ, ਜ਼ਮੀਨ ਅਸੀਂ ਨਾ ਕਰਵਾ ਲਈ। ਅੱਜ ਕੱਲ ਜ਼ਮੀਨ ਨੂੰ ਦੇਖਦਾ, ਮੇਰੇ ਮੁੰਡੇ ਨੇ ਲਾਉਣਾ।
ਚਲੋ ਚਲੋ।
ਚੱਲ ਬਈ, ਇਹਦਾ ਸੀਨ ਕਰਤਾ ਉਹ ਦੱਬ ਢੰਗਣ ਵਾਲਾ।
ਸਾਰੀ ਆਉਂਗੀ।
ਸਾਰੀ
ਆਜੋ ਆਜੋ ਜੀ। ਅਸੀਂ ਤਾਂ ਐ ਨਾ ਵੀ ਕਰਾਂਗੇ ਓਏ, ਉਹ ਸੀਨ ਕਰਾਂਗੇ ਜਿਹੜਾ ਉਹ ਇਧਰੋਂ ਨੇਰੀ ਆ ਗਈ ਫੁੱਲ, ਬਾਰ ਵੱਜਦੇ ਨੇ, ਬਾਹਰ ਦੇ ਕੁੰਡੀ ਨਹੀਂ ਹੈਗੀ, ਉੱਤਾ ਲਾਇਆ ਕਰਾਂਗੇ ਵੀ ਹੋਰ ਆਏ ਹੋ ਜਾ।
ਪਰ ਐਂਟਰੀ ਤਾਂ ਦੇਵਾਂਗੇ।
ਸਹੀ ਗੱਲ ਆ।
ਉਸ ਤੋਂ ਬਾਅਦ ਆਣਾ ਬਾਹਰ ਖੁੱਲਦੇ, ਇਹ ਇਹ ਬਾਹਰ ਆਂਦੀ ਹੋਵੇ, ਬਾਪੂ ਨੇ ਕੰਨ ਲਾ ਰੱਖਿਆ ਗੇਟ ਨੂੰ, ਇਧਰੋਂ ਵੀ ਕੁੰਡੀ ਖੋਲਦੇ।
ਇਹ ਟਾਂਗਾ ਦੇਖੀ, ਇਹ ਟਾਂਗਾ ਪਵਾਊ।
ਬੁੜੇ ਨੂੰ ਮਰਵਾ
ਦੇ ਬਾਈ, ਚੁੱਪ।